सो पायलट्स की गलती है, सारा ब्लेम पायलट्स पे डाला जा रहा है। मैं आपको यहाँ पे कुछ दिखाता हूं और आप बताना पायलट्स की गलती या फिर उनका हाथ लगने से कैसे हो सकती है।
ਪਿਛਲੇ ਮਹੀਨੇ ਹੀ ਗੁਜਰਾਤ ਦੇ ਅਹਿਮਦਾਬਾਦ ਦੇ ਅੰਦਰ ਜਿਹੜਾ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋਇਆ ਸੀਗਾ, ਜਿਹਦੇ ਵਿੱਚ ਇੱਕ ਵੀ ਪੈਸੇਂਜਰ ਨਹੀਂ ਸੀ ਬਚਿਆ, ਉਹਦੀ ਹੁਣ A I I B ਨੇ ਰਿਪੋਰਟ ਜ਼ਾਹਿਰ ਕੀਤੀ ਹੈ। ਰਿਪੋਰਟ ਜਾਣਨ ਤੋਂ ਪਹਿਲਾਂ ਤੁਸੀਂ ਇਹ ਜਾਣ ਲਓ ਕਿ A I I B ਹੈ ਕੀ ਚੀਜ਼। ਇਹਦਾ ਪੂਰਾ ਨਾਮ ਹੈ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ। ਹੁਣ ਤੁਹਾਨੂੰ ਨਾਮ ਤੋਂ ਸਮਝ ਲੱਗ ਗਈ ਹੋਣੀ ਹੈ ਕਿ ਜਿਹੜੇ ਵੀ ਏਅਰਕ੍ਰਾਫਟ ਯਾਨੀ ਜਹਾਜ਼ਾਂ ਦੇ ਜਿਹੜੇ ਵੀ ਐਕਸੀਡੈਂਟ ਹੁੰਦੇ ਨੇ, ਉਹਨਾਂ ਦੀ ਜਾਣਕਾਰੀ ਇਹ ਇਕੱਠੀ ਕਰਦੇ ਆ। ਇਹ ਇੱਕ ਕਮੇਟੀ ਹੁੰਦੀ ਹੈ ਜਿਹੜੀ ਉਹਨਾਂ ਤੇ ਸਰਚ ਕਰਦੀ ਹੈ ਕਿ ਇਹ ਕ੍ਰੈਸ਼ ਕਿਉਂ ਹੋਇਆ, ਇਹਦੇ ਪਿੱਛੇ ਦਾ ਕੀ ਕਾਰਨ ਸੀ। ਸੋ ਇਹਨਾਂ ਨੇ ਇੱਕ ਰਿਪੋਰਟ ਜ਼ਾਹਿਰ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਸਾਰਾ ਇਲਜ਼ਾਮ ਪਾਇਲਟਸ ਦੇ ਉੱਤੇ ਪਾਤਾ ਜਿਹੜੇ ਇਸ ਜਹਾਜ਼ ਨੂੰ ਚਲਾਈ ਜਾਂਦੇ ਸੀ। ਸੋ ਇੱਕ ਜਹਾਜ਼ ਨੂੰ ਚਲਾਉਣ ਦੇ ਲਈ ਦੋ ਪਾਇਲਟਸ ਦੀ ਲੋੜ ਹੁੰਦੀ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਇੱਕ ਪਾਇਲਟ ਨੇ ਉਸ ਜਹਾਜ਼ ਦਾ ਇੱਕ ਬਟਨ ਬੰਦ ਕਰਤਾ ਜਿਹਦੇ ਨਾਲ ਕਿ ਜਹਾਜ਼ ਨੂੰ ਤੇਲ ਮਿਲਦਾ ਸੀ। ਜਹਾਜ਼ ਦੇ ਵਿੰਗਸ ਵਿੱਚ ਪੈਟਰੋਲ ਭਰਿਆ ਜਾਂਦਾ ਹੈ, ਜਿਹੜਾ ਪੈਟਰੋਲ ਇੰਜਨ ਤੱਕ ਜਾਂਦਾ ਹੈ। ਸੋ ਇੱਕ ਬਟਨ ਉਹਨਾਂ ਨੇ ਪ੍ਰੈਸ ਕੀਤਾ ਜਿਹਦੇ ਨਾਲ ਇਹ ਪੈਟਰੋਲ ਇੰਜਨ ਤੱਕ ਨਹੀਂ ਗਿਆ, ਜਿਹਦੇ ਕਾਰਨ ਇੰਜਨ ਬੰਦ ਹੋ ਗਈ। ਇਹ ਨਿਊਜ਼ ਚੈਨਲ ਦੇ ਉੱਤੇ ਚੱਲ ਰਹੀ ਹੈ ਖਬਰ, ਮੈਂ ਆਪਣੇ ਵੱਲੋਂ ਨਹੀਂ ਬਣਾ ਕੇ ਦੱਸੀ ਜਾਂਦਾ। ਜਿਹਦੇ ਕਾਰਨ ਜਹਾਜ਼ ਆਊਟ ਆਫ ਕੰਟਰੋਲ ਹੋ ਗਿਆ। ਜਹਾਜ਼ ਕੰਟਰੋਲ ਤੋਂ ਬਾਹਰ ਹੁੰਦੇ ਹੀ ਇਹ ਥੱਲੇ ਨੂੰ ਆਉਣ ਲੱਗ ਗਿਆ, ਜਿਹਦੇ ਕਾਰਨ ਪਾਇਲਟਸ ਨੇ ਉਸ ਤੋਂ ਬਾਅਦ ਇਹ ਔਨ ਵੀ ਕਰਤਾ, ਪਰ ਉਦੋਂ ਬਹੁਤ ਦੇਰ ਹੋ ਗਈ ਸੀ, ਜਿਹਦੇ ਕਾਰਨ ਜਹਾਜ਼ ਆਪਣੀ ਰਫ਼ਤਾਰ ਫੜ ਕੇ ਉੱਪਰ ਨਹੀਂ ਆ ਸਕਿਆ ਤੇ ਇਹ ਕ੍ਰੈਸ਼ ਹੋ ਗਿਆ। ਇਸ ਰਿਪੋਰਟ ਜਨਤਕ ਹੋਣ ਦੇ ਬਾਅਦ ਹੁਣ ਇੱਕ ਪਾਇਲਟ ਨੇ ਇਹ ਇੱਕ ਵੀਡੀਓ ਬਣਾ ਕੇ ਜ਼ਾਹਰ ਕੀਤੀ। ਪਾਇਲਟ ਨੇ ਦੱਸਿਆ ਕਿ ਕਿੰਨੇ ਜ਼ਿਆਦਾ ਸਿਕਿਉਰਿਟੀ ਰੀਜ਼ਨਸ ਹੁੰਦੇ ਨੇ, ਕਿੰਨੀ ਸਿਕਿਉਰਿਟੀ ਦੇ ਵਿੱਚ ਹਰ ਇੱਕ ਬਟਨ ਨੂੰ ਮੈਨੇਜ ਕੀਤਾ ਜਾਂਦਾ ਏ ਕੋਕਪਿਟ ਦੇ ਅੰਦਰ। ਇਹ ਐਵੇਂ ਨਹੀਂ ਹੈ ਕਿ ਕਿਸੇ ਤੋਂ ਹੱਥ ਵੱਜ ਗਿਆ ਤੇ ਬਟਨ ਨੱਪਿਆ ਗਿਆ, ਨਹੀਂ। ਆਹ ਪਾਇਲਟ ਦੀ ਵੀਡੀਓ ਜ਼ਰੂਰ ਦੇਖੋ, ਠੀਕ ਹੈ। ਇਹ ਵੇਖੋ, ਇਹ ਦੱਸੀ ਜਾਂਦਾ ਹੈ ਕਿ ਇਸ ਤਰ੍ਹਾਂ ਦਾ ਕੋਕਪਿਟ ਹੁੰਦਾ ਜਿਹਦੇ ਵਿੱਚ ਅਸੀਂ ਕੋਈ ਵੀ ਬਟਨ ਨੱਪਣਾ ਜਾਂ ਕੁਛ ਵੀ ਚੇਂਜਸ ਕਰਨੇ ਆ ਤਾਂ ਉਹਦੇ ਵਾਸਤੇ ਸਾਨੂੰ ਇੰਨੇ ਸਿਕਿਉਰਿਟੀਜ਼ ਦਿੱਤੀਆਂ ਜਾਂਦੀਆਂ ਨੇ। ਜੇਕਰ ਇਸ ਬਟਨ ਨੂੰ ਨੱਪਣਾ ਤਾਂ ਪਹਿਲਾਂ ਇਹਨੂੰ ਅੱਗੇ ਨੂੰ ਖਿੱਚੋ, ਫਿਰ ਇਹ ਘੁਮਾਉਣਾ ਪੈਂਦਾ ਹੈ। ਇੱਥੇ ਦੇਖੋ, ਆਹ ਇੱਕ ਜਾਲੀ ਜਿਹੀ ਨੂੰ ਬਾਹਰ ਖਿੱਚ ਕੇ ਫਿਰ ਉਹਦੇ ਅੰਦਰ ਜਾ ਕੇ ਬਟਨ ਨੂੰ ਨੱਪਣਾ ਪੈਂਦਾ। ਸੋ ਇੰਨਾ ਨੋਰਮਲ ਨਹੀਂ ਹੁੰਦਾ ਕੋਈ ਵੀ ਜਹਾਜ਼ ਦੇ ਵਿੱਚ ਛੇੜਖਾਨੀ ਕਰਨਾ। ਸੋ ਖਾਨ ਸਰ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਹ ਰਿਪੋਰਟ ਦੇ ਅੰਦਰ ਇਹ ਜਹਾਜ਼ ਦੇ ਪਾਇਲਟਸ ਨੂੰ ਨਿਸ਼ਾਨਾ ਬਣਾਇਆ ਜਾਊਗਾ, ਸਾਰਾ ਇਲਜ਼ਾਮ ਉਹਨਾਂ ਉੱਤੇ ਸਿੱਟਿਆ ਜਾਊਗਾ। ਸੋ ਕਿੱਥੋਂ ਤੱਕ ਲੱਗਦਾ ਕਿ ਇਹ ਸੱਚ ਹੈ ਜਾਂ ਫਿਰ ਨਹੀਂ? ਇੱਕ ਅਸਲ ਸਿੱਖ ਹੈ ਨਾ ਜਿਹੜਾ, ਉਹ ਬਿਲਕੁਲ ਇਮਾਨਦਾਰ ਤੇ ਸੱਚੀ ਰੂਹ ਵਾਲਾ ਇਨਸਾਨ ਹੁੰਦਾ ਹੈ। ਅੱਜ ਮੈਂ ਤੁਹਾਨੂੰ ਹੁਣ ਉਹ ਦਿਖਾਉਣ ਜਾ ਰਿਹਾ ਹਾਂ। ਤੁਸੀਂ ਆਹ ਦੇਖ ਰਹੇ ਹੋ ਬਾਪੂ ਜੀ ਨੂੰ, ਇਹਨਾਂ ਨੇ ਲਾਇਆ ਹੋਇਆ ਚਾਹ ਵਾਲੀ ਰੇਹੜੀ, ਚਾਹ ਦਾ ਕੰਮ ਸਟਾਰਟ ਕੀਤਾ। ਇੱਥੇ ਇਹ ਮੁੰਡੇ ਆਏ ਚਾਹ ਪੀਣ ਵਾਸਤੇ, ਚਾਹ ਪੀ ਕੇ ਗਏ ਤੇ ਇਹ ਭੁੱਲ ਗਏ ਇੱਥੇ ਆਪਦੇ ਦੋ ਫੋਨ, ਮੋਬਾਈਲ ਫੋਨ ਭੁੱਲ ਗਏ ਆਪਦੇ। ਹੁਣ ਮਾੜਾ ਬੰਦਾ ਕੀ ਕਰਦਾ, ਇਹਨਾਂ ਮੋਬਾਈਲ ਫੋਨਸ ਨੂੰ ਲੁਕੋ ਲੈਂਦਾ ਤੇ ਸੂਹ ਹੀ ਨਾ ਕੱਢਦਾ ਕਿ ਇਹ ਇੱਥੇ ਰਹਿ ਗਏ ਸੀ। ਪਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇਹ ਫੋਨ ਸੰਭਾਲ ਕੇ ਰੱਖੇ। ਜਦੋਂ ਮੁੰਡੇ ਦੁਬਾਰੇ ਆਏ ਕਾਫੀ ਟਾਈਮ ਬਾਅਦ, ਫੋਨਾਂ ਨੂੰ ਲੱਭਦੇ ਆਏ, ਤਾਂ ਇਹਨਾਂ ਨੇ ਇਹ ਫੋਨ ਇਹਨਾਂ ਦੇ ਹੱਥ 'ਚ ਰੱਖਤੇ, ਕਹਿੰਦੇ ਵੀ ਇਹ ਫੋਨ ਤੁਸੀਂ ਭੁੱਲ ਗਏ ਸੀ। ਤੇ ਇਹਨਾਂ ਨੇ ਖੁਸ਼ ਹੋ ਕੇ ਮੁੰਡਿਆਂ ਨੇ ਇਹ ਵੀਡੀਓ ਬਣਾਈ ਤੇ ਦੱਸਿਆ ਕਿ ਬਾਪੂ ਕੋਲੋਂ ਚਾਹ ਪੀ ਕੇ ਜਾਇਆ ਕਰੋ, ਬਹੁਤ ਇਮਾਨਦਾਰ ਬੰਦੇ ਨੇ। ਸੋ ਇਹ ਇੱਕ ਸਿੱਖ ਦੀ ਇਮਾਨਦਾਰੀ ਹੈ। ਇਸ ਬਾਪੂ ਦੀ ਇਮਾਨਦਾਰੀ ਤੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਤੁਹਾਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਕਾਂਵੜ ਯਾਤਰਾ ਸਟਾਰਟ ਹੋਈ ਹੋਈ ਹੈ। ਭੋਲੇਨਾਥ ਵਾਸਤੇ ਕਾਂਵੜ ਯਾਤਰਾ ਕਰਦੇ ਨੇ, ਭੋਲੇਨਾਥ ਵਾਸਤੇ ਗੰਗਾ ਨਦੀ ਦਾ ਜਲ ਲੈ ਕੇ ਜਾਂਦੇ ਨੇ, ਜਿਹੜਾ ਉਹਨਾਂ ਉੱਤੇ ਵਿਸਰਜਿਤ ਕੀਤਾ ਜਾਂਦਾ ਹੈ। ਸੋ ਇੱਕ ਬਹੁਤ ਹੀ ਸ਼ਰਧਾ ਵਾਲਾ ਕੰਮ ਹੈ, ਬਹੁਤ ਹੀ ਆਸਥਾ ਵਾਲਾ ਕੰਮ ਹੈ, ਪਰ ਇਹਦੇ ਵਿੱਚ ਜਿਹੜੇ ਕਾਂਵੜ ਯਾਤਰੀ ਨੇ ਉਹ ਕੀ ਕਰਦੇ ਨਜ਼ਰ ਆਉਂਦੇ ਨੇ, ਤੁਸੀਂ ਆਪ ਨਿਗਾਹ ਮਾਰ ਲਓ। ਇਹ ਰਾਸਤੇ ਦੇ ਵਿੱਚ ਕੁੱਟਮਾਰ ਕਰ ਰਹੇ ਨੇ, ਕਿਵੇਂ ਕਾਰਾਂ ਦੇ ਸ਼ੀਸ਼ੇ ਭੰਨ ਰਹੇ ਨੇ। ਜਦੋਂ ਇਹ ਪੰਦਰਾਂ ਵੀਹ ਜਣੇ ਰਲ ਜਾਂਦੇ ਨੇ ਤਾਂ ਇਹ ਕਿਵੇਂ ਗੁੰਡਾਗਰਦੀ ਫੈਲਾ ਰਹੇ ਨੇ। ਸੋ ਕੀ ਇਹ ਕੰਮ ਸਹੀ ਹੈ? ਕੀ ਸਰਕਾਰਾਂ ਨੂੰ ਇਹਦੇ ਉੱਤੇ ਐਕਸ਼ਨ ਨਹੀਂ ਲੈਣਾ ਚਾਹੀਦਾ? ਕੀ ਕਾਂਵੜ ਯਾਤਰਾ ਕਰਨ ਵਾਲਿਆਂ ਨੂੰ ਇਹ ਰੂਲਸ ਨਹੀਂ ਸਮਝਾਉਣੇ ਚਾਹੀਦੇ ਕਿ ਉਹਨਾਂ ਨੇ ਆਸਥਾ ਦਾ ਕੰਮ ਕਰਨਾ, ਨਾ ਕਿ ਆਸਥਾ ਦੇ ਨਾਮ ਤੇ ਇਸ ਤਰ੍ਹਾਂ ਗੁੰਡਾਗਰਦੀ ਕਰਨੀ ਹੈ?
ਲੈ ਕੇ ਜਾਣਾ।
ਨਹੀਂ ਵੀ ਤੁਸੀਂ ਮਤਲਬ ਕਾਹਤੋਂ ਸਾਨੂੰ ਰਾਤ ਨੂੰ ਡਿਸਟਰਬ ਕਰਨ ਡਏ ਸਾਰੇ ਟੱਬਰ ਨੂੰ? ਸਾਡੇ ਕੋਲ ਬੱਚੇ ਘਰੇ, ਬੀਬੀਆਂ ਪਰੇਸ਼ਾਨ ਹੋਣ ਡਏ ਆ।
ਤੇ ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਅੱਠ ਨੌ ਅਧਿਕਾਰੀ ਰਾਤ ਨੂੰ ਆਉਂਦੇ ਨੇ, ਕਿਸੇ ਦਾ ਗੇਟ ਖੜਕਾਉਂਦੇ ਨੇ ਤੇ ਜਿਹਦਾ ਗੇਟ ਖੜਕਾਇਆ ਜਾਂਦਾ ਹੈ ਉਹ ਇਹਨਾਂ ਦੀ ਵੀਡੀਓ ਬਣਾ ਲੈਂਦਾ। ਉਹ ਕਹਿੰਦਾ ਹੈ ਵੀ ਤੁਸੀਂ ਇੰਨੀ ਰਾਤ ਨੂੰ ਕਿਉਂ ਆਏ ਹੋ? ਸਾਡੇ ਬੱਚੇ ਡਰ ਰਹੇ ਨੇ, ਸਾਡੀਆਂ ਧੀਆਂ ਭੈਣਾਂ ਡਰ ਰਹੀਆਂ ਨੇ, ਤੁਸੀਂ ਇੰਨੀ ਰਾਤ ਨੂੰ ਆਏ ਹੋ, ਤੁਸੀਂ ਵਾਰੰਟ ਦਿਖਾਓ, ਤੁਸੀਂ ਦਿਨੇ ਆ ਜਾਓ ਮੇਰੇ ਕੋਲ ਹੀ। ਅੱਗੋਂ ਇਹ ਜਵਾਬ ਕੀ ਦਿੰਦੇ ਪੁਲਿਸ ਵਾਲੇ? ਇਹ ਕਹਿੰਦੇ ਤੁਹਾਡਾ ਹਾਲ ਚਾਲ ਪੁੱਛਣ ਆਏ ਆ। ਉਹ ਬੰਦਾ ਕਹਿੰਦਾ ਜੇ ਹਾਲ ਚਾਲ ਪੁੱਛਣ ਆਏ ਹੋ ਤਾਂ ਦਿਨੇ ਵੀ ਆ ਸਕਦੇ ਸੀ, ਇੰਨੀ ਰਾਤ ਨੂੰ ਕੀ ਕਰਨ ਆਏ ਹੋ? ਥੱਲੇ ਕਮੈਂਟਸ ਪੜ੍ਹੇ ਤਾਂ ਕਮੈਂਟਾਂ ਵਿੱਚ ਲਿਖਿਆ ਬਾਈਆਂ ਨੇ ਵੀ ਇਹ ਰਾਤ ਨੂੰ ਐਨਕਾਊਂਟਰ ਕਰਨ ਆਏ ਸੀ ਬਈ, ਤੈਨੂੰ ਫੜਨ ਨਹੀਂ ਆਏ। ਇਹ ਗੁੰਡਾ ਰਾਜ ਹੈ ਪੰਜਾਬ ਦੇ ਅੰਦਰ। ਅੱਧੀ ਰਾਤ ਨੂੰ ਕਿਸੇ ਦੇ ਘਰੇ ਜਾਣਾ ਬਹੁਤ ਹੀ ਗਲਤ ਕੰਮ ਹੈ। ਪੰਜਾਬ ਸਰਕਾਰ ਨੂੰ ਇਹਦੇ ਉੱਤੇ ਖਿਆਲ ਕਰਨਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਹਿਊਮਨ ਰਾਈਟਸ ਦਾ ਧਿਆਨ ਰੱਖਣਾ ਚਾਹੀਦਾ ਹੈ। ਹੁਣ ਤੁਸੀਂ ਦੱਸੋ ਸਾਨੂੰ ਕਮੈਂਟ ਵਿੱਚ ਕਿ ਇਹ ਕੰਮ ਕੀ ਆ, ਸਹੀ ਆ ਕਿ ਗਲਤ ਆ, ਕਿ ਪੰਜਾਬ ਪੁਲਿਸ ਇਸ ਤਰ੍ਹਾਂ ਕਿਸੇ ਦੇ ਘਰੇ ਰਾਤ ਨੂੰ ਜਾ ਸਕਦੀ ਆ, ਉਹ ਵੀ ਬਿਨਾਂ ਵਾਰੰਟ ਦੇ?